ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੀ ਭਰਤੀ ਹੈ। ਟੀਚਿੰਗ ਤੇ ਨਾਨ ਟੀਚਿੰਗ ਪੋਸਟਾਂ ਜਾਰੀ ਕੀਤੀਆਂ ਗਈਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਹੋਊਗੀ, ਅਪਲਾਈ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਪੋਸਟਾਂ ਜਾਰੀ ਹੋਈਆਂ। ਸਭ ਤੋਂ ਪਹਿਲਾਂ ਪੋਸਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਪੀਜੀਟੀ ਟੀਚਰ ਚਾਹੀਦੇ ਜੀ ਇਹਨਾਂ ਨੂੰ ਅਕਾਊਂਟਸ ਦੇ ਵਿੱਚ, ਸਾਈਕੋਲੋਜੀ ਦੇ ਵਿੱਚ। ਇਸੇ ਤਰ੍ਹਾਂ ਹੀ ਟੀਜੀਟੀ ਟੀਚਰ ਚਾਹੀਦੇ ਇਹਨਾਂ ਨੂੰ ਇੰਗਲਿਸ਼ ਦੇ ਵਿੱਚ, science, math, S S T, P H E, counsellor, dance teacher, art and craft teacher। ਇਸੇ ਤਰ੍ਹਾਂ ਇਹਨਾਂ ਨੂੰ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੈ ਜੀ ਤੇ ਅਸਿਸਟੈਂਟ ਟੀਚਰਸ ਦੀ ਜ਼ਰੂਰਤ ਹੈ ਆਲ ਸਬਜੈਕਟਸ ਦੇ ਵਿੱਚ, ਇਨਕਲੂਡਿੰਗ ਮਿਊਜ਼ਿਕ ਟੀਚਰ। ਤੇ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੈ ਜੀ ਇਹਨਾਂ ਨੂੰ ਆਲ ਸਬਜੈਕਟਸ ਹੈ, including dance and art teacher। Coaches ਦੀ ਜ਼ਰੂਰਤ ਹੈ ਜੀ ਵੱਖ-ਵੱਖ ਗੇਮਾਂ ਦੇ ਵਿੱਚ: football, badminton, taekwondo, table tennis, archery, volleyball, skating, athletics। ਇਸੇ ਤਰ੍ਹਾਂ ਹੀ ਇਹਨਾਂ ਨੂੰ ਐਡਮਿਨ ਸਟਾਫ ਦੀ ਜ਼ਰੂਰਤ ਹੈ ਜੀ। ਇਹ ਡਰਾਈਵਰ ਹੈ, ਕੰਪਿਊਟਰ ਲੈਬ ਟੈਕਨੀਸ਼ੀਅਨ ਹੈ, ਸਾਇੰਸ ਲੈਬ ਅਟੈਂਡੈਂਟ ਹੈ ਤੇ ਲੋਅਰ ਡਿਵੀਜ਼ਨ ਕਲਰਕ। ਤਾਂ ਇਹ ਹੈ ਜੀ ਵੱਖ-ਵੱਖ ਪੋਸਟਾਂ ਟੀਚਿੰਗ ਤੇ ਨਾਨ ਟੀਚਿੰਗ ਜੋ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਵੱਲੋਂ ਏਜ ਕ੍ਰਾਈਟੇਰੀਆ ਲਿਖਿਆ ਗਿਆ ਜੀ: fresh candidates no experience below forty years, experienced candidates below fifty-seven years including ex serviceman। ਯੋਗਤਾਵਾਂ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਲਿਖਿਆ ਗਿਆ ਜੀ A W E S ਤੇ C B S E ਬਾਇਲਾਜ਼ ਦੇ ਅਨੁਸਾਰ ਹੈ ਯੋਗਤਾਵਾਂ ਰਹਿਣਗੀਆਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਹੋਰ ਵੇਰਵਿਆਂ ਦੇ ਲਈ ਇਹਨਾਂ ਦੀ ਤੁਸੀਂ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ, ਪਰਫਾਰਮੇ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਤੇ ਜਿਹੜੇ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮਾ ਲੈ ਕੇ ਪੂਰੀ ਤਰ੍ਹਾਂ ਭਰ ਲੈਣਾ ਜੀ। ਭਰਨ ਤੋਂ ਬਾਅਦ ਸਾਰੇ ਦਸਤਾਵੇਜ਼ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਪਤੇ ਤੇ ਪਹੁੰਚਦੇ ਕਰਨੇ ਆ। ਪਤਾ ਅੱਗੇ ਆਪਾਂ ਤੁਹਾਨੂੰ ਦੱਸਾਂਗੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵੇਲੇ ਤੁਹਾਨੂੰ ਢਾਈ ਸੌ ਰੁਪਏ ਦਾ ਡਿਮਾਂਡ ਡਰਾਫਟ ਹੈ ਬਣਾਉਣਾ ਪੈਣਾ ਜੀ, ਆਰਮੀ ਪਬਲਿਕ ਸਕੂਲ ਮੈਮੂਨ ਕੈਂਟ ਇਹਦੇ ਪੱਖ ਦੇ ਵਿੱਚ। ਤੇ ਤੁਸੀਂ ਆਪਣੀਆਂ ਅਰਜ਼ੀਆਂ ਇਸ ਪਤੇ ਤੇ ਪਹੁੰਚਦੀਆਂ ਕਰਨੀਆਂ ਜੀ: ਪ੍ਰਿੰਸੀਪਲ, ਆਰਮੀ ਪਬਲਿਕ ਸਕੂਲ ਮੈਮੂਨ ਕੈਂਟ, ਤਹਿਸੀਲ ਐਂਡ ਡਿਸਟ੍ਰਿਕਟ ਪਠਾਨਕੋਟ, Punjab. ਤਾਂ ਇੱਥੇ ਇੱਕ ਅਪ੍ਰੈਲ ਤੱਕ ਤੁਹਾਡੀਆਂ ਅਰਜ਼ੀਆਂ ਪਹੁੰਚਦੀਆਂ ਹੋ ਜਾਣੀਆਂ ਚਾਹੀਦੀਆਂ, ਜੇਕਰ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ। ਤਾਂ ਇਹ ਜੋ ਪੋਸਟਾਂ ਨੇ ਜੀ, ਆਰਮੀ ਪਬਲਿਕ ਸਕੂਲ ਮੈਮੂਨ ਵੱਲੋਂ ਜਾਰੀ ਕੀਤੀਆਂ ਗਈਆਂ, ਜੋ ਕਿ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਹੈ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ, ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।